ਦੁਸਹਿਰਾ ਗਰਾਉਂਡ ਦੇ ਵਿੱਚ ਧਾਰੀਵਾਲ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਹਨ ਪੁਖਤਾ ਪ੍ਰਬੰਧ। ਦੁਸਹਿਰਾ ਗਰਾਉਂਡ ਦੇ ਵਿੱਚ ਡੀਐਸਪੀ ਕੁਲਵੰਤ ਸਿੰਘ ਮਾਨ ਅਤੇ ਥਾਣਾ ਧਾਰੀਵਾਲ ਐਸਐਚਓ ਦਲਜੀਤ ਸਿੰਘ ਭਾਰੀ ਪੁਲਿਸ ਫੋਰਸ ਦੇ ਨਾਲ ਪਹੁੰਚੇ, ਜਿੱਥੇ ਉਹਨਾਂ ਨੇ ਗਰਾਊਂਡ ਦਾ ਜਾਇਜ਼ਾ ਲਿਆ। ਥਾਣਾ ਧਾਰੀਵਾਲ ਐਸਐਚਓ ਦਲਜੀਤ ਸਿੰਘ ਅਤੇ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਸਾਂਝੇ ਤੌਰ ਤੇ ਦੱਸਿਆ ਕਿ ਦੁਸਹਿਰੇ ਦੇ ਤਿਉਹਾਰ ਨੂੰ ਲੈ ਕੇ ਗਰਾਊਂਡ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ ਅਤੇ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਜਾਵੇਗੀ ਅਤੇ ਗਰਾਊਂਡ ਦੇ ਵਿੱਚ ਕਿਸੇ ਵੀ ਵਾਹਨ ਨੂੰ ਆਉਣ ਨਹੀਂ ਦਿੱਤਾ ਜਾਵੇਗਾ।
ਬਸ ਇੱਥੇ ਆਏ ਆ ਜੀ, ਆਪਣਾ ਜਿਹੜੀ ਦੁਸਹਿਰਾ ਗਰਾਊਂਡ ਹੈ, ਇਹਦੇ ਤੇ ਕੱਲ ਕੀ ਸਿਕਿਉਰਿਟੀ ਅਰੇਂਜਮੈਂਟ ਕਰਨੇ ਆ ਉਹ, ਤੇ ਪਲੱਸ ਜਿਹੜਾ ਇਹਨਾਂ ਦੀ ਤਿਆਰੀ ਤੁਰੀ ਚੱਲ ਰਹੀ ਆ, ਉਹਦਾ ਜਾਇਜ਼ਾ ਲੈਣ ਆਏ। ਨਹੀਂ, ਦੇਖੋ, ਇਹੀ ਅਪੀਲ ਤੇ ਆ ਵੀ ਜੇ ਜਦੋਂ ਆਪਾਂ ਬਾਹਰ ਨਿਕਲਦੇ ਆ ਬਾਜ਼ਾਰ ਵਗੈਰਾ 'ਚ, ਕੋਈ ਵੀ ਕੋਈ ਜਿਹੜੀ ਚੀਜ਼ ਜਿਹੜੀ ਲੱਗਦੀ ਸ਼ੱਕੀ ਆ ਜਾਂ ਕੋਈ ਲਵਾਰਸ ਆ, ਕੋਈ ਮੋਟਰਸਾਈਕਲ ਆ ਜਾਂ ਕੋਈ ਬੈਗ ਵਗੈਰਾ ਪਿਆ, ਉਹਦੀ ਇਤਲਾਹ ਦਿਓ, ਉਸ ਦਾ ਸਹਿਯੋਗ ਕਰੋ ਤਾਂ ਕਿ ਜਿਹੜਾ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਇਹ ਤਿਉਹਾਰਾਂ ਦਾ ਸੀਜ਼ਨ ਹੈ ਜਿਹੜਾ ਇਹ ਨੇਪਰੇ ਚੜ ਸਕੇ। ਬਿਲਕੁਲ ਕਰਾਂਗੇ ਜੀ, ਸਿਕਿਉਰਿਟੀ ਅਰੇਂਜਮੈਂਟ ਕਰਾਂਗੇ। ਨਹੀਂ, ਇਹ ਨਾਕੇ ਵੀ ਲਾਵਾਂਗੇ, ਪੈਟਰੋਲਿੰਗ ਪਾਰਟੀਆਂ ਹੋਣਗੀਆਂ, ਬਾਕੀ ਜਿੱਥੇ ਜਿਹੜੀ ਪਲੇਸ ਆਫ ਫੰਕਸ਼ਨ ਹੈ, ਇੱਥੇ ਵੱਖਰੀ ਫੋਰਸ ਲੱਗੇਗੀ। ਗਰਾਊਂਡ 'ਚ ਗੱਡੀ ਜਾਂ ਮੋਟਰਸਾਈਕਲ ਨਹੀਂ ਅਲਾਊਡ ਹੈਗਾ ਜੀ।
ਸਰ, ਕਿੰਨੇ ਕੁ ਥਾਂ ਬੈਰੀਕੇਡ ਲਗਾਏ ਜਾਣਗੇ ਕੱਲ?
ਉਹ ਦੇਖਣ ਦਾ ਜੀ, ਉਹੀ ਜਾਇਜ਼ਾ ਲੈ ਰਹੇ ਆ, ਜਿੱਥੇ ਜਿੱਥੇ ਲੋੜ ਹੋਈ ਉੱਥੇ ਲਾਏ ਜਾਣਗੇ।